ਸਕੇ ਤੇ ਅੱਜ ਐਸਐਸਪੀ ਦਫਤਰ ਤੇ ਆਤੀ ਪੁੱਛਿਓ ਕੀ ਕਹਿਣਾ ਸਰ ਮੇਰਾ ਨਾਮ ਜ਼ਮਰਜੀਤ ਕੌਰ ਆ ਤੇ ਮੈਂ ਇੱਥੇ ਮਤਲਬ ਰਵਿੰਦਰ ਸਿੰਘ ਨਾਮ ਦਾ ਏਜੰਟਾ ਜਿਹਨਾਂ ਜਿਉਂ ਕੀ ਆਪਣਾ ਜੀਕੇ ਆਫਿਸ ਦੱਸਿਆ 골ਡਨ ਗੇਟ ਦੇ ਕੋਲ ਉਹਨਾਂ ਕੋ ਅੱਜ ਤੋਂ 1.5 ਸਾਲ ਪਹਿਲਾਂ ਮੈਂ ਫਾਈਲ ਲਗਵਾਈ ਸੀਗੀ ਸਟੱਡੀ ਵੀਜ਼ਾ ਦੀ ਉਹਨਾਂ ਨੇ ਮੈਨੂੰ ਬਹੁਤ ਮਤਲਬ ਖਰਾਬ ਕੀਤਾ ਝੂਠੇ ਲਾਰੇ ਲਾਉਂਦੇ ਰਹੇ ਅੱਜ ਮਤਲਬ ਤੇਰੀ ਫਲਾਈਟ ਕਰਵਾਉਣਾ ਕੱਲ ਕਰਵਾਉਣਾ ਤੇ ਫਿਰ ਉਸ ਤੋਂ ਬਾਅਦ ਆ ਫੇਕ ਵੀਜ਼ਾ ਦੇ ਦਿੱਤਾ ਵੀਜ਼ਾ ਦੇਣ ਤੋਂ ਬਾਅਦ ਵੀ ਮਤਲਬ ਕਿ ਮੈਂ ਆਪਣਾ ਸਾਰਾ ਜੋ ਵੀ ਇਹਨਾਂ ਨੇ ਬੋਲਿਆ ਡਾਕੂਮੈਂਟਸ ਵਗੈਰਾ ਸਮਾਨ ਵਗੈਰਾ ਲੈ ਕੇ ਰੱਖ ਲਿਆ ਫਿਰ ਮੇਰੀ ਫਲਾਈਟ ਨਹੀਂ ਕਰਵਾਈ ਟਿਕਟ ਦਾ ਵੀ ਝੂਠੀ ਕਿੱਦਾਂ ਪਤਾ ਲੱਗਾ ਦੀ ਉਹ ਫੇਕ ਵੀ ਹੈ ਕਿਉਂਕਿ ਸਰ ਜਦੋਂ ਉਹਨਾਂ ਨੇ ਟਿਕਟ ਦੀ ਗੱਲ ਕੀਤੀ ਸੀ ਅਲਾਰੇ ਲੋਂਦੇ ਰਹਿੰਦੇ ਸੀ ਫਿਰ ਆਪਾਂ ਜਦੋਂ ਐਸਐਸਪੀ ਆਫਿਸ ਆਏ ਫਿਰ ਇੱਥੇ ਆ ਕੇ ਉਹਨਾਂ ਨੇ ਮਤਲਬ ਕਿ ਦੱਸਿਆ ਕਿ ਮੈਂ ਅੱਜ ਕਰਵਾਉਂਗਾ ਮੇਰ ਤੋਂ ਆ ਗਲਤੀ ਹੋ ਗਈ ਆ ਇੱਥੇ ਆਪਣੀ ਗਲਤੀ ਦਾ ਅਹਿਸਾਸ ਕਰਕੇ ਗਏ ਸੀ ਜੀ ਸਿਰਫ ਇਨਾ ਕਿਹਾ ਕਿ ਮੈਂ ਮਤਲਬ ਕਿ ਥੋੜੀ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਮੈਂ ਵਾਪਸ ਵਿਸ਼ਵਾਸ ਦਿਵਾਉਣਾ ਵਾ ਕਿ ਮੈਂ ਕੁੜੀ ਨੂੰ ਚੜਾ ਦੂੰਗਾ ਵੀ ਦੁਬਾਰਾ ਮੈਂ ਇਹਨੂੰ ਵੀਜ਼ਾ ਦੇ ਦੂੰਗਾ ਤੇ ਇਥੇ ਸਰ ਨੇ ਜਿਹੜੇ ਤਰਵਿੰਦਰ ਸਰ ਉਹਨਾਂ ਨੇ ਵੀ ਸਾਡਾ ਉਹਨਾਂ ਨਾਲ ਇਹੀ ਫੈਸਲਾ ਕਰਵਾਇਆ ਸਰ ਵੀ ਬੋਲਦੇ ਕਿ ਤੈਨੂੰ ਇਹ ਚੜਾ ਦੇਣਗੇ ਤੂੰ ਇੱਕ ਇਹਨਾਂ ਨੂੰ ਮੌਕਾ ਦੇ ਲੈ ਫਿਰ ਉਸ ਤੋਂ ਬਾਅਦ ਆਪਾਂ ਫਿਰ ਇਹਨਾਂ ਤੇ ਵਿਸ਼ਵਾਸ ਕਰਕੇ ਫਾਈਲ ਮਤਲਬ ਕਿ ਇਹਨਾਂ ਤੋਂ ਦੁਬਾਰਾ ਫਾਈਲ ਲਗਵਾਈ ਫਿਰ ਹੁਣ ਇਹਨਾਂ ਨੇ ਮੈਨੂੰ 13 ਨਵੰਬਰ ਤੇ ਵੀਜ਼ਾ 13 ਨਵੰਬਰ ਦੀ ਮੇਰੀ ਫਲਾਈਟ ਕਰਵਾ ਕੇ ਡੇਢ ਦੋ ਸਾਲ ਬਾਅਦ ਸਰ ਵੀਰਾ ਇਹਨਾਂ ਨੇ ਕਰ ਰਾਜੀਨਾਮਾ ਹੋਣ ਤੋਂ ਬਾਅਦ ਫਿਰ ਕਿੰਨਾ ਟਾਈਮ ਲੱਗਾ ਰਾਜੀਨਾਮਾ ਹੋਣ ਤੋਂ ਬਾਰਾ ਮਤਲਬ ਸਰ ਮਾਰਚ ਦੇ ਵਿੱਚ ਰਾਜੀਨਾਮਾ ਹੋਇਆ ਹੀਗਾ ਉਸ ਤੋਂ ਬਾਅਦ ਨਵੰਬਰ ਆ ਗਿਆ ਹੀ ਨਵੰਬਰ ਚੱਲਦਾ ਪਿਆ ਜੋ ਹੋਣ ਕਰਵਾਇਆ ਉਹਨਾਂ ਨੇ ਫਿਰ ਕੀ ਹੋਇਆ ਫਿਰ ਸਰ ਜਦੋਂ ਮੈਂ 13 ਨਵੰਬਰ ਤੇ ਉੱਥੇ ਪਹੁੰਚੀ ਆ ਇਹਨਾਂ ਨੇ ਨਾ ਮੈਨੂੰ ਏਮਪਲੋਇਰ ਦਾ ਨੰਬਰ ਦਿੱਤਾ ਜਿੰਨਾਂ ਕੋਲ ਮੈਂ ਜਾਣਾ ਹੈਗਾ ਨਾ ਹੀ ਮੈਨੂੰ ਉਹਨਾਂ ਦਾ ਐਡਰੈਸ ਦਿੱਤਾ ਤੇ ਜਦੋਂ ਉੱਥੇ ਜਾ ਕੇ ਮੈਂ ਇਹਨਾਂ ਨੂੰ ਕਾਲ ਕੀਤੀ ਤੇ ਇਹ ਕਹਿੰਦੇ ਆ ਕਿ ਮਤਲਬ ਮੈਂ ਇਹਨਾਂ ਨੂੰ ਬੋਲਿਆ ਵੀ ਕਿ ਸਰ ਉਹ ਕਹਿੰਦੇ 10:30 ਵਜੇ ਤੁਹਾਨੂੰ ਇਥੋਂ ਆਪਾਂ ਵਾਪਸ ਫੇਰ ਇੰਡੀਆ ਭੇਜ ਦੇਣਾ ਆ ਨਹੀਂ ਤੇ ਆਪਣਾ ਕੋਈ ਹੱਲ ਕਰੋ ਤੇ ਇਹਨਾਂ ਨਾਲ ਮੈਂ ਜਦੋਂ ਗੱਲ ਕੀਤੀ ਥੋੜਾ ਟਾਈਮ ਹੀ ਇਹਨਾਂ ਨੇ ਮੇਰਾ ਫੋਨ ਚੱਕਿਆ ਉਸ ਤੋਂ ਬਾਅਦ 4-5 ਘੰਟੇ ਮੇਰਾ ਫੋਨ ਨਹੀਂ ਚੱਕਿਆ ਤੇ ਜਦੋਂ ਅਗਲੇ ਦਿਨ ਉਧਰੋਂ ਇਮੀਗ੍ਰੇਸ਼ਨ ਵਾਲੇ ਪੁਲਿਸ ਵਾਲਿਆਂ ਨੇ ਮੈਨੂੰ ਫਲਾਈਟ 'ਚ ਬਿਠਾਤਾ ਫਿਰ ਇਹਨਾਂ ਨੇ ਮੇਰਾ ਫੋਨ ਚੱਕਿਆ ਤੇ ਫਿਰ ਮੈਨੂੰ ਉਹ ਸਾਢੇ 5 ਲੱਖ ਰੁਪਿਆ ਸਰ ਇਹਨਾਂ ਨੇ ਮੇਰੇ ਤੋਂ ਪਹਿਲਾਂ ਲਿਆ ਤੇ 2 ਲੱਖ ਰੁਪਿਆ ਫਿਰ ਜਦੋਂ ਮੈਨੂੰ ਹੁਣ ਵੀਜ਼ਾ ਦਿੱਤਾ ਹੋਣ ਲਿਆ 7.5 ਲੱਖ ਦੇ ਕੇ ਵੀ ਤੁਹਾਡਾ ਵੀਜ਼ਾ ਨਹੀਂ ਨਹੀਂ ਸਰ ਕੀ ਪਤਾ ਇਸ ਤੋਂ ਤੁਹਾਨੂੰ ਲੱਗਦਾ ਨਹੀਂ ਵੀ ਜੇ ਉੱਥੋਂ ਦੀ ਪੁਲਿਸ ਕੰਪਰੋਮਾਈਜ਼ ਨਹੀਂ ਕਰਦੀ ਤੁਸੀਂ ਉੱਥੇ ਰੈਸਟੋਰੈਂਟ ਤੇ ਜ਼ਿਆਦਾ ਨੁਕਸਾਨ ਹਾਂਜੀ ਸਰ ਮੈਂ ਪੂਰੀ ਤਰ੍ਹਾਂ ਫਸ ਸਕਦੀ ਹਾਂ ਉੱਥੇ ਜੇ ਮੈਨੂੰ ਮਤਲਬ ਕਿ ਉਹ ਨਾ ਇਧਰ ਭੇਜ ਦੇ ਕਿਉਂਕਿ ਇਹਨਾਂ ਨੇ ਵੀ ਮੇਰਾ ਫੋਨ ਚੱਕਣਾ ਬੰਦ ਕਰਤਾ ਸੀ ਉਧਰ ਵੀ ਮੇਰੀ ਜਾਨ ਪਹਿਚਾਨ ਵਾਲਾ ਕੋਈ ਨਹੀਂ ਕਿ ਜਿਹੜਾ ਮੇਰੀ ਹੈਲਪ ਕਰ ਸਕੇ ਕਿ ਹੁਣ ਦਫਤਰ ਕੋ ਜਿਉਂ ਕਿ ਇਹ ਵਿਭਾਗਨ ਦਵਾਇਆ ਗਿਆ ਸਰ ਹੁਣ ਮੇਰੀ ਮਤਲਬ ਇਹੀ ਮੰਗਾ ਕਿ ਮੈਂ ਮਤਲਬ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਜੋ ਵੀ ਇਹਨਾਂ ਨੇ ਮੇਰੇ ਨਾਲ ਫਰੋਡ ਕੀਤਾ ਵਾ ਉਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਜੀ ਖਾਲਸਾ ਜੀ ਅੱਜ ਐਸਐਸਪੀ ਵਿਧਿਆਪੀ ਪੁੱਜੂ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਉਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਲੜਕੀ ਸਿਮਰਜੀਤ ਕੌਰ ਪਿੰਡ ਰਜਧਾਨ ਤੋਂ ਆਏ ਸੀ ਜਿਨ੍ਹਾਂ ਨੇ ਸ਼ਿਕਾਇਤ ਕਰਾਈ ਸੀ ਕਿ ਇਥੇ ਨਾ ਇੱਕ ਰਵਿੰਦਰ ਸਿੰਘ ਆ ਕੋਈ 골ਡਨ ਗੇਟ ਤੇ ਉਹ ਆਪਣੇ ਆਪ ਦਾ ਦਫਤਰ ਦੱਸਦਾ ਜੀਕੇ 2 ਟ੍ਰੈਵਲ ਦਾ ਠੀਕ ਹੈ ਜੀ ਔਰ ਕੰਮ ਜਿਹੜੇ ਆ ਬਹੁਤ ਹੀ ਘਟੀਆ ਉਹਨਾਂ ਦੇ ਸਾਹਮਣੇ ਆਏ ਆ ਕਿ ਲੜਕੀ ਨੂੰ ਸਿੰਗਾਪੁਰ ਸਟੱਡੀ ਵੀਜ਼ੇ ਤੇ ਭੇਜਣ ਦਾ ਜਿਹੜਾ ਵਾ 5.5 ਲੱਖ ਦਾ ਪੈਕੇਜ ਇਹਨਾਂ ਨੇ ਕੀਤਾ ਸੀ ਔਰ 5.5 ਲੱਖ ਰੁਪਈਆ ਲੈਣ ਤੋਂ ਬਾਅਦ ਚ ਉਹਨਾਂ ਨੂੰ ਇੱਕ ਨਕਲੀ ਵੀਜ਼ਾ ਦਿੱਤਾ ਜਾਂਦਾ ਔਰ ਨਕਲੀ ਵੀਜ਼ੇ ਤੋਂ ਬਾਅਦ ਜਦੋਂ 2-3 ਮਹੀਨੇ ਨਿਕਲ ਜਾਂਦੇ ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਫਰਾਡ ਹੋ ਗਿਆ ਤੇ ਇਹਨਾਂ ਨੇ ਫਿਰ ਪੁਲਿਸ ਕੋ ਜਿਹੜੀ ਹੈ ਸਹਾਇਤਾ ਮੰਗੀ ਔਰ ਪੁਲਿਸ ਕੋ ਸਹਾਇਤਾ ਮੰਗਣ ਦੇ ਬਾਵਜੂਦ ਵੇਖੋ ਕਿ ਇੱਥੇ ਈਓ ਵਿੰਗ ਜੋ ਕੋਈ ਤਰਮਿੰਦਰ ਸਿੰਘ ਨਾਮ ਦਾ ਮੁਲਾਜ਼ਮ ਬੈਠਦਾ ਵਾ ਜਿਹਦੇ ਕੋਲ ਇਹ ਸ਼ਿਕਾਇਤ ਆਉਂਦੀ ਆ ਔਰ ਜਿੱਥੋਂ ਹੀ ਇਨਸਾਫ ਲੈਣਾ ਹੁੰਦਾ ਜਿੱਥੇ ਸਾਡੀ ਉਮੀਦ ਜਾਗਦੀ ਆ ਕਿ ਸਾਨੂੰ ਪੁਲਿਸ ਕਿਤੇ ਨਾ ਕਿਤੇ ਨਿਆਂ ਦੇਗੀ ਪਰ ਉੱਥੇ ਦਾ ਜਿਹੜਾ ਮੁਲਾਜ਼ਮ ਆ ਤਰਮਿੰਦਰ ਸਿੰਘ ਉਹ ਵਿਰੋਧੀ ਧਿਰ ਨਾਲ ਮਿਲ ਜਾਂਦਾ ਉਵਰੇਦੀ ਤੇਰਨਾ ਮਿਲ ਕੇ ਲੜਕੀ ਤੇ ਦਬਾਅ ਪਾਇਆ ਜਾਂਦਾ ਵੀ ਇਹਨੇ ਪੈਸੇ ਤੇ ਦੇਣੇ ਨਹੀਂ ਤੇ ਇਹਨੂੰ ਬਾਹਰ ਭੇਜ ਦਿੰਦੇ ਆ ਫਿਰ ਦੁਬਾਰਾ ਜਿਹੜਾ ਵਾ ਇਹ ਉਸ ਚੀਜ਼ ਨੂੰ ਮੰਨ ਕੇ ਤੇ 13 ਨਵੰਬਰ ਨੂੰ ਰਵਿੰਦਰ ਸਿੰਘ ਤੇ ਇੱਕ ਲੜਕੀ ਉਹਨਾਂ ਕੰਮ ਕਰਦੀ ਆ ਔਰ ਉਹਨਾਂ ਦੋਵਾਂ ਨੇ ਮਿਲ ਕੇ 13 ਨਵੰਬਰ ਨੂੰ ਇਹਨਾਂ ਦੀ ਜਿਹੜੀ ਆ ਫਲੈਟ ਕਰਾਈ ਜਾਂਦੀ ਆ 13 ਨਵੰਬਰ 2025 ਨੂੰ ਔਰ ਜਦੋਂ ਇਹ ਉੱਥੇ ਜਾਂਦੇ ਆ ਤੇ ਕੋਈ ਗਾਰਮਿਆਂ ਨੂੰ ਇਹਨਾਂ ਨੂੰ ਲੈਣ ਨਹੀਂ ਆਉਂਦਾ ਕੋਈ ਡਰੈਸ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਉਥੇ 에어ਪੋਰਟ ਤੇ ਇਮੀਗ੍ਰੇਸ਼ਨ ਵਾਲੇ ਜਿਹੜੇ ਆ ਜਦੋਂ ਇਹਨਾਂ ਨੂੰ ਪੁੱਛਗਿਛ ਕਰਦੇ ਆ ਤੇ ਉਸ ਏਜੰਟ ਦਾ ਵੀ ਜਿਹੜਾ ਫੋਨ ਨਹੀਂ ਚੁੱਕਦਾ ਤੇ ਇਹ ਜਿਹੜੇ ਉਥੇ ਬੁਰੀ ਤਰ੍ਹਾਂ ਫਸ ਜਾਂਦੇ ਆ ਫਿਰ ਅਸੀਂ ਤਾਂ ਚਾਹੁੰਦੇ ਆ ਕਿ ਜਿਹੜੀ ਬਾਹਰ ਵਾਲੀ ਪੁਲਿਸ ਆ ਫੇਰ ਵੀ ਇਹਨਾਂ ਦੇ ਹੱਕ 'ਚ ਰਹੀ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਔਰ ਇਹਨਾਂ ਨੂੰ ਜਿਹੜਾ ਅਗਲੇ ਦਿਨ ਜਿਹੜਾ ਵਾ 14 ਤਰੀਕ ਨੂੰ ਵਾਪਸ ਇੰਡੀਆ ਭੇਜ ਦਿੰਦੇ ਆ ਔਰ ਹਰਾਨੀ ਵਾਲੀ ਗੱਲ ਆ ਕਿ ਜਦੋਂ ਪੁਲਿਸ ਕੋ ਅਸੀਂ ਇਨਸਾਫ ਲੈਣ ਜਾਂਦੇ ਆ ਤੇ ਪੁਲਿਸ ਦੇ ਅਧਿਕਾਰੀ ਜਿਹੜੇ ਆ ਇਹੋ ਜੇ ਚੋਰਾ ਨਾਲ ਜਦੋਂ ਮਿਲ ਜਾਂਦੇ ਆ ਉਥੇ ਫਿਰ ਜਿਹੜਾ ਵਾ ਇਨਸਾਨ ਜਿਹੜਾ ਬੇਵਸ ਹੋ ਜਾਂਦਾ ਸਰ ਜੀ ਤੁਹਾਨੂੰ ਲੱਗਦਾ ਨਹੀਂ ਕਿ ਕਿੱਦਾਂ ਕੁੜੀ ਵਿਦੇਸ਼ ਗਈ ਕੋਈ ਕਾਨੀ ਤਰਹੀ ਤੇ ਗਈ ਤੁਹਾਨੂੰ ਲੱਗਦਾ ਨਹੀਂ ਗਲਤ ਅਪਾ ਤੇ ਵੀ ਆਜ਼ਾਦ ਸੀ ਕੁੜੀ ਬਿਲਕੁਲ ਬਿਲਕੁਲ ਜਨਾਬ ਆਪ ਜੀ ਦੇ ਮਾਧਿਅਮ ਰਾਹੀਂ ਆਪਾਂ ਦੇਖਦੇ ਆਂ ਬਹੁਤ ਸਾਰੇ YouTube ਤੇ ਹੋਰ ਵੀ ਆਪਾਂ ਦੇਸ਼ਾਂ ਦੇਸ਼ਾਂ ਦੀਆਂ ਜਿਹੜੀਆਂ ਨਿਊਜ਼ ਦੇਖਦੇ ਹੀ ਰਹਿੰਨੇ ਆ ਕਿਸ ਤਰੀਕੇ ਨਾਲ ਜਿਹੜੀਆਂ ਲੜਕੀਆਂ ਦੇ ਬੁਰੇ ਹਾਲ ਨੇ ਉਹ ਜਿਹੜੇ ਇਹੋ ਜਿਹੇ ਠੱਗ ਏਜੰਟ ਨੇ ਉੱਧਰ ਕੁੜੀਆਂ ਨੂੰ ਇਸ ਤਰੀਕੇ ਨਾਲ ਜਦੋਂ ਬੁਰੀ ਤਰ੍ਹਾਂ ਫਸਾ ਦਿੰਦੇ ਫਿਰ ਉਹਨਾਂ ਕੋਈ ਹੋਰ ਚਾਰਾ ਨਹੀਂ ਹੁੰਦਾ ਫਿਰ ਉਹ ਦਰਦ-ਦਰ ਭਟਕਦੀਆਂ ਤੇ ਤਰ੍ਹਾਂ-ਤਰ੍ਹਾਂ ਦੇ ਜਿਹੜੇ ਉੱਥੇ ਗਲਤਮਲਤ ਕੰਮ ਵੀ ਹੁੰਦੇ ਆ ਉਹ ਇਸੇ ਕਾਰਨ ਹੁੰਦੇ ਆ ਕਿਉਂਕਿ ਇਹੋ ਜਿਹੇ ਏਜੰਟ ਜਿਹੜੇ ਆ ਇਹੋ ਜਿਹੇ ਏਜੰਟਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ ਪ੍ਰਸ਼ਾਸਨ ਨੂੰ ਵੀ ਇਹੀ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਏਜੰਟਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਅੱਜ ਵੀ ਇਹੀ ਐਸਐਸਪੀ ਅੰਮ੍ਰਿਤਸਰ ਦੇ ਹਾਤੀ ਦੇ ਦਰਖਾਸਤ ਦਿੱਤੀ ਆ ਜਿਹੜੀ ਡੀਐਸਪੀ ਹੈੱਡਕੁਆਰਟਰ ਨੂੰ ਜਿਹੜੀਆਂ ਮਾਰਕ ਕੀਤੀ ਗਈ ਆ ਤੇ ਅਸੀਂ ਆਸ ਕਰਦੇ ਹਾਂ ਕਿ ਡੀਐਸਪੀ ਹੈੱਡਕੁਆਰਟਰ ਜਿਹੜਾ ਵਾ ਤੁਰੰਤ ਐਕਸ਼ਨ ਲੈ ਕੇ ਉਹ ਤੇ ਬਣਦੀ ਕਾਰਵਾਈ ਕਰਨਗੇ